ਵੀਰੇ, ਉਹ ਨਸ਼ਾ ਕਰਦੇ ਸੀ, ਪੈਲੀ ਬੰਨਾ ਵੇਚਤਾ। ਮੈਂ ਜੱਟ ਜ਼ਿਮੀਂਦਾਰਾਂ ਦੀ ਧੀ ਹਾਂ, ਪਰ ਉਹਨਾਂ ਨੇ ਸਾਰਾ ਕੁਝ ਵੇਚਤਾ। ਹੁਣ ਤਾਂ ਵੀਰੇ ਸੜਕ ਤੇ ਆ ਗਏ ਆ। ਸੜਕ ਤੇ ਆ ਕੇ ਵੀ ਮੈਂ ਫਿਰ ਵੀ ਆਪਣਾ ਖੋਖਾ ਲਾਇਆ। ਬਸ ਵੀਰੇ, ਇਹਨੂੰ ਹੀ ਅੱਗੇ ਲੈ ਕੇ ਜਾਣਾ ਹੁਣ।
ਬਾਈ, ਰੋਣਾ ਨਹੀਂਗਾ ਹੈ। ਅਸੀਂ ਅਸੀਂ ਤੁਹਾਡੀ ਮਦਦ ਵਾਸਤੇ ਆਏ ਹਾਂ। ਸਾਨੂੰ ਲੱਗਿਆ ਵੀ ਇੱਕ ਗੁਰਸਿੱਖ ਬੰਦਾ ਜਿਹੜਾ ਵਾ, ਉਹ ਇੰਨਾ ਨਿਰਦਈ ਕਿਵੇਂ ਹੋ ਸਕਦਾ ਕਿ ਉਹ ਆਪਣੇ ਬੱਚਿਆਂ ਨੂੰ ਕੁੱਟ ਮਾਰ ਕੇ ਕੱਢੇ। ਪੋਤਰੀ ਜਿਹੜੀ ਕਹਿ ਰਹੀ ਹੈ ਵੀ ਮੇਰਾ ਡੈਡੀ ਸ਼ਰਾਬ ਬੜੀ ਪੀਂਦਾ, ਨਸ਼ਾ ਬੜਾ ਕਰਦਾ ਹੈ, ਕੀ ਕਹਿਣਾ ਚਾਹੁੰਦੇ ਹੋ?
ਮੇਰੇ ਪੁੱਤ ਨੇ ਕਦੀ ਮੂੰਹ ਨੂੰ ਨਸ਼ਾ ਨਹੀਂ ਲਾਇਆ।
ਨਸ਼ਾ ਨਹੀਂ ਲਾਇਆ ਕਦੀ ਵੀ?
ਕਦੀ ਜੰਮਦੇ ਨੇ ਨਹੀਂ ਲਾਇਆ।
ਅੱਛਾ ਜੀ।
ਨਾ ਇਹਨੇ ਮੀਟ, ਨਾ ਸ਼ਰਾਬ, ਨਾ ਸ਼ਰਾਬ ਵਾਲੇ ਕੋਲ ਹੀ ਖਲੋਂਦਾ।
ਜਿੰਨੇ ਇਲਜ਼ਾਮ ਮੇਰੇ ਤੇ ਲੱਗੇ ਹਨ, ਸਾਰੇ ਗਲਤ ਆ, ਕਿਉਂਕਿ ਆਪਾਂ ਗੁਰੂ ਘਰ ਖੜੇ ਆ।
ਹਾਂ ਹਾਂ ਜੀ ਜੀ।
ਜੋ ਵੀ ਇਹਦੇ ਚਾਲ ਚੱਲਣੀ ਬਹੁਤ ਜ਼ਿਆਦਾ ਗਲਤ ਸੀਗੇ।
ਕਿਹਦੇ, ਕੁੜੀ ਦੇ ਜਾਂ ਕੁੜੀ ਦੀ ਮਾਂ ਦੇ?
ਕੁੜੀ ਦੀ ਮਾਂ ਦੇ ਚਾਲ ਚੱਲਣ ਬਹੁਤ ਜ਼ਿਆਦਾ ਗ- ਗਲਤ ਸੀ, ਸ਼ਰਨਜੀਤ ਕੌਰ ਦੇ।
ਕੁੜੀ ਦੇ ਮਾਂ। ਅੱਛਾ।
ਪਾਪਾ ਦੀ ਯਾਦ ਨਹੀਂ ਆਉਂਦੀ? ਕਿਉਂਕਿ ਚਲੋ ਪਿਓ ਕੁੱਟਦੇ ਮਾਰਦੇ ਹੀ ਆ, ਲੇਕਿਨ ਉਸ ਟਾਈਮ ਦਾ ਪਿਆਰ, ਜੋ ਛੋਟੇ ਹੁੰਦਿਆਂ ਪਿਆਰ ਦਿੱਤਾ ਤੁਹਾਨੂੰ, ਜੋ ਲਾਡ ਲਡਾਇਆ, ਉਹ ਯਾਦ ਕਿਤੇ ਵੇਲਾ ਆਉਂਦਾ ਤੁਹਾਨੂੰ?
ਵੀਰੇ, ਕਦੀ ਲਾਡ ਲਡਾਇਆ ਹੀ ਨਹੀਂ।
ਪਰ ਉਹ ਕਹਿ ਰਹੀ ਹੈ ਵੀ ਸਾਡਾ ਡੈਡੀ ਸਾਨੂੰ ਕੁੱਟਦਾ ਮਾਰਦਾ ਸੀ।
ਇਹ ਇਹਨੇ ਵਿਚਾਰੇ ਨੇ ਕਦੀ ਚਪੇੜ ਨਹੀਂ ਮਾਰੀ।
ਚਪੇੜ ਨਹੀਂ ਮਾਰੀ। ਅੱਛਾ ਮਾਤਾ, ਉਹ ਤੇਰਾ ਪੋਤਰਾ ਹੈ, ਨਾਲ ਤੇਰੀ ਪੋਤਰੀ ਆ, ਦਿਲ ਕਰਦਾ ਉਹਨਾਂ ਨੂੰ ਮਿਲਣ ਦਾ ਕਿ ਤੇਰੇ ਕੋਲ ਆਉਣ?
ਮੈਂ ਤੇ ਆਨੀ ਵੀ ਦੋਵੇਂ ਆ ਜਾਣ ਤੇ ਘਰ ਦੇ ਮਾਲਕ ਬਣ ਜਾਣ।
ਹਾਂ ਅੱਛਾ।
ਆਪਣਾ ਘਰ ਸਾਂਭਣ, ਜਾਇਦਾਦ।